ਕੀ VISION ਹੈ ਜਲੰਧਰ ਜਿਹੜਾ ਤੁਹਾਡਾ?
ਬਹੁਤ ਸਾਰੇ ਲੋਕ ਮੈਨੂੰ ਕਹਿ ਰਹੇ ਆ ਕਿ ਜੋ ਤੁਸੀਂ 111 ਦਿਨਾਂ ਦੇ ਵਿੱਚ ਕੰਮ ਕੀਤੇ, ਉਹ ਸੁਨਹਿਰੀ ਅੱਖਰਾਂ 'ਚ ਲਿਖਣ ਵਾਲੇ ਆ। ਮੈਂ ਇੱਥੇ ਆਇਆ ਤਾਂ ਇੱਥੇ ਨਸ਼ਿਆਂ ਦੀ ਇੰਨੀ ਭਰਮਾਰ ਹੈ ਜਲੰਧਰ ਦੇ ਵਿੱਚ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਕਾਨੂੰਨ ਵਿਵਸਥਾ ਬਿਲਕੁਲ ਹਿੱਲੀ ਵੀ ਹੈ। ਕਿਸੇ ਦੀ ਚੈਨੀ ਖੋਹ ਲੈਂਦੇ, ਕਿਸੇ ਦਾ ਪਰਸ ਖੋਹ ਲੈਂਦੇ, ਕਿਸੇ ਦਾ ਮੋਬਾਈਲ ਖੋਹ ਕੇ ਭੱਜ ਜਾਂਦੇ, ਚੋਰੀਆਂ ਮੋਰੀਆਂ ਡਾਕੇ ਪੈ ਰਹੇ ਹੈ। ਇੱਥੇ ਕੱਲ੍ਹ ਹੀ ਇੱਕ ਬੱਸ ਨੂੰ ਰੋਡਵੇਜ਼ ਨੂੰ ਤੋੜ ਕੇ ਬੰਦੇ ਭੱਜ ਗਏ ਹੈ, ਪਤਾ ਨਹੀਂ ਕਿੱਧਰੋਂ ਆਏ ਕਿੱਧਰੋਂ ਚਲੇ ਗਏ। ਸੋ ਹਾਲਾਤ ਬਹੁਤ ਖਰਾਬ ਹੈ। ਇਹ ਮੇਰੇ ਲਈ ਇੱਕ ਚੈਲੰਜ ਹੈ ਕਿ ਮੈਂ ਇੱਥੇ ਨਸ਼ਾ ਖਤਮ ਕਰਨਾ ਹੈ। ਮੈਂ ਅੱਜ ਇਹ ਕਹਿ ਰਿਹਾ ਤੁਹਾਨੂੰ ਕਿ ਜਾਂ ਮੈਂ ਰਹੂੰਗਾ ਜਾਂ ਇੱਥੇ ਨਸ਼ਾ ਵੇਚਣ ਵਾਲੇ ਰਹਿਣਗੇ, ਦੋਨਾਂ 'ਚੋਂ ਇੱਕ ਹੀ ਰਹੇਗਾ, ਹੋਰ ਵਿੱਚ ਵਿਚਾਲੇ ਕੁਛ ਨਹੀਂ ਰਹਿਣਾ। ਇਸ ਕਰਕੇ ਮੈਂ ਇੱਕ ਫੈਸਲਾ ਕੁਨ ਲੜਾਈ ਇਸ ਮਾਫੀਏ ਦੇ ਖਿਲਾਫ ਕਰਨੀ ਹੈ, ਜਿਹੜੇ ਕਿ ਇੱਥੇ ਨਸ਼ੇ ਵੇਚਦੇ ਆ ਅਤੇ ਜਿਹੜੇ ਕਿ ਇੱਥੇ ਦੜਾ ਸੱਟਾ ਚਲਾਉਂਦੇ ਆ ਅਤੇ ਜਿਹੜੇ ਕਿ ਇੱਥੇ ਰੇਹੜੀਆਂ ਵਾਲਿਆਂ ਤੋਂ ਪੈਸੇ ਲੈਂਦੇ ਆ, ਥਰੀ ਵੀਲਰਾਂ ਤੋਂ ਪੈਸੇ ਲੈਂਦੇ। ਉਹ ਮੈਂ ਇੱਕ ਇੱਥੇ ਕਰਨਾ ਚਾਹੁੰਦਾ ਇੱਕ ਸਾਫ ਸੁਥਰਾ ਪ੍ਰਸ਼ਾਸਨ। ਅਤੇ ਨਾਲ ਇੱਥੇ ਪੜ੍ਹਾਈ ਦੇ ਵਸੀਲੇ ਨਹੀਂ ਹੈ ਕੋਈ ਸਰਕਾਰੀ, ਇੱਕ ਜਨਰਲ ਯੂਨੀਵਰਸਿਟੀ ਲੈ ਕੇ ਆਉਣੀ ਹੈ। ਇੱਥੇ ਸਿਹਤ ਸੇਵਾਵਾਂ ਸਰਕਾਰੀ ਨਹੀਂ ਹੈ, ਇੱਕ ਏਮਜ਼ ਹੋਸਪਿਟਲ ਇੱਥੇ ਲੈ ਕੇ ਆਉਣਾ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਲੋਕ ਅੱਛਾ ਸਸਤਾ ਇਲਾਜ ਕਰਾ ਸਕਣ ਅਤੇ ਪੜ੍ਹਾਈ ਦੇ ਨਾਲ ਨਾਲ ਰੋਜ਼ਗਾਰ ਦੇ ਸਾਧਨ ਪੈਦਾ ਕਰਨੇ ਹੈ, ਇੰਡਸਟਰੀ ਨੂੰ ਉੱਪਰ ਲੈ ਕੇ ਆਉਣਾ, ਇੱਦਾਂ ਦੀ ਮੇਰੀ ਸੋਚ ਹੈ। ਮੈਂ ਇੱਕ ਵਿਕਾਸ ਦਾ ਮਾਡਲ ਲੈ ਕੇ ਆਇਆ ਇੱਥੇ, ਜਿਹੜਾ ਮੈਂ ਅੱਗੇ ਵਧਾਉਣਾ ਇੱਥੇ ਵਿਕਾਸ ਨੂੰ।